ਐਸਾ ਗੁਰ ਵਡ ਭਾਗੀ, ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ। ਬੋਲੋ। ਜਿਨੇ ਬਚਾਇਆ ਭੂਲੇ ਮਾਰਗ, ਜਿਨੇ ਬਚਾਇਆ, ਬੋਲੋ ਭੂਲੇ। ਆ ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ। ਵਾਹ ਵਾਹ। ਰਾਮ ਨਾਮ ਚਿਤਾਰੇ, ਵਸ ਹਿਰਦੇ ਗੁਰ ਚਰਨ ਪਿਆਰੇ। ਨਾਮ ਐਤਵਾਰ ਗੁਰੂ ਅਮਰਦਾਸ ਮਹਾਰਾਜ ਦਾ ਆਗਮਨ ਦਿਨ ਲੰਘਿਆ। ਅੱਜ ਆਪਾਂ ਸਾਰਿਆਂ ਨੇ ਗੁਰੂ ਅਮਰਦਾਸ ਜੀ ਦੇ ਤਿੰਨ ਚਾਰ ਉਪਦੇਸ਼ ਸੰਗਤ 'ਚ ਬਹਿ ਕੇ ਸਾਂਝੇ ਕੀਤੇ ਨੇ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦਾ ਧਿਆਨ ਧਰਿਆ। ਗੁਰੂ ਅਮਰਦਾਸ ਪਰਸੀਏ ਪਹੁ ਪਾਤਕ ਵਿਨਾਸ਼ੇ, ਗੁਰੂ ਅਮਰਦਾਸ ਪਰਸੀਏ ਸਿੱਧ ਸਾਧਕ ਅਸਾਸੇ। ਧੰਨ ਗੁਰੂ ਅਮਰਦਾਸ ਜੀ ਨੂੰ ਚਿੱਤ ਲਾ ਕੇ ਪਰਸ ਲੈ। ਗੁਰੂ ਅਮਰਦਾਸ ਪਰਸੀਏ ਧਿਆਨ ਲਈਏ ਪਉ ਮੁਕੇ, ਗੁਰੂ ਅਮਰਦਾਸ ਪਰਸੀਏ ਅਭਉ ਲਬੈ ਗਉ ਚੁਕੈ। ਦੁੱਖ ਛੱਡ ਜਾਏਗਾ ਤੇ ਸੁੱਖ ਘਰ ਲੈ ਜਾਏਗਾ। ਸਮਾਈਆਂ
ਨਾਨਕ ਮਨ ਰਹੀ ਕੈਸੀ ਚਰਨਤ ਧਾਈ।
ਰਾਗ ਬਾਣੀ ਗਾਗਰ ਬੈਠੋ ਜਿਤੀਆਂ ਨਾਮ ਤੇਰਾ ਵਾਜੇ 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 ਘਰ ਸੁਭਾਗੇ ਘਰ ਸੁਭਾਗੇ ਸ਼ਬਦ ਵਾਜੇ
ਕਲਾ ਲਿਖਾ ਧਾਰੀਆਂ ਤੁਧ ਤੁਧ ਵਾਸ ਕੀ ਚਲੇ ਕੇਤੀ ਛੁਟੀ ਨਾਲ।
ਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸੀਸ ਦੇਣਾ ਜੀ, ਦਾਸ ਕੋਈ ਰਾਗੀ ਬਣ ਕੇ ਨਹੀਂ ਬਹਿੰਦਾ, ਤੁਹਾਡੀ ਸੀਸ ਦੀ ਲੋੜ ਹੈ। ਅੱਜ ਦੀਆਂ ਸੰਗਤਾਂ ਵਿੱਚ ਭਾਈ ਹਰਜੋਤ ਸਿੰਘ ਜੀ ਆਪ ਦੇ ਆਗੂ, ਉਹ ਵੀ ਸੰਗਤਾਂ ਦੇ ਦਰਸ਼ਨ ਕਰਨ ਪਹੁੰਚੇ ਨੇ। ਜੀ ਆਇਆਂ ਨੂੰ। ਫਤਿਹ ਦੀ ਸੀਸ ਦੇ ਦਿਓ ਸਾਰੇ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਤਾ ਸੁਲੱਖਣੀ ਜੀ ਭਲਾਈ ਕੇਂਦਰ, ਜੋ ਬਟਾਲੇ ਦੇ ਕੋਲ ਸਰਵਾਲੀ ਦਾਲਮ, ਇੱਥੇ ਤਕਰੀਬਨ ਢਾਈ ਕਿੱਲੇ ਜਗ੍ਹਾ ਦੇ ਵਿੱਚ ਸੇਵਾ ਨਿਭਾ ਰਿਹਾ ਹੈ, ਜੋ ਸਤਿਗੁਰਾਂ ਦੀ ਅਪਾਰ ਕਿਰਪਾ ਦੇ ਨਾਲ ਮਹੀਨੇ 'ਚ ਦੋ ਵਾਰੀ ਚੁਪਹਿਰੇ ਹੁੰਦੇ ਨੇ ਤੇ ਕੰਪਿਊਟਰ ਦੀਆਂ ਸਿਖਲਾਈ ਸਾਰੀ ਬੱਚਿਆਂ ਨੂੰ ਕਰਾਈ ਜਾਂਦੀ ਹੈ। ਸਿਲਾਈ ਕਢਾਈ ਛੇ ਛੇ ਮਹੀਨੇ ਦੇ ਕੋਰਸ ਹੁੰਦੇ ਆ ਤੇ ਤੀਜਾ ਇੰਗਲਿਸ਼ ਸਪੀਕਿੰਗ, ਚੌਥਾ ਕੋਈ ਵੀ ਇਲਾਕੇ ਵਿੱਚੋਂ ਵਿਆਹ ਸ਼ਾਦੀ ਅਸੀਂ ਹਾਲ ਮੰਗੇ, ਕੋਈ ਭੇਟਾ ਨਹੀਂ ਹੈ। ਤੇ ਅੱਜ ਬੱਚੀਆਂ ਨੇ ਜਿਨ੍ਹਾਂ ਨੇ ਫਸਟ, ਸੈਕੰਡ, ਥਰਡ ਲਾਈਆਂ ਨੇ ਕੰਪਿਊਟਰ ਵਿੱਚ, ਸਿਲਾਈ ਕਢਾਈ ਵਿੱਚ, ਇੰਗਲਿਸ਼ ਸਪੀਕਿੰਗ, ਅੱਜ ਸਾਰਿਆਂ ਨੂੰ ਸਰਟੀਫਿਕੇਟ ਦਿੱਤੇ ਗਏ ਨੇ। ਨਾਲ ਚੁਪਹਿਰਾ ਜਪ ਤਪ ਸਮਾਗਮ ਹੋਇਆ, ਬਹੁਤ ਸੰਗਤਾਂ ਨੇ ਲਾਭ ਲਿਆ। ਇਲਾਕੇ ਵਿੱਚ ਇਸ ਚੀਜ਼ ਦੀ ਬਹੁਤ ਲੋੜ ਸੀ। ਸਤਿਗੁਰੂ ਨਿਸ਼ਕਾਮਤਾ ਨਾਲ ਸੇਵਾ ਲੈਣ, ਡਾਕਟਰ ਸੁਰਜੀਤ ਸਿੰਘ ਤੇ ਹੋਰ ਸਾਰੀ ਟੀਮ ਕੋਲੋਂ ਮਹਾਰਾਜ ਸੇਵਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਡਾਕਟਰ ਸੁਰਜੀਤ ਸਿੰਘ। ਅੱਜ ਦਾ ਸਮਾਗਮ ਜਿਹੜਾ ਸੀ, ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਵੱਲੋਂ ਚੁਪਹਿਰਾ ਜਪ ਤਪ ਸਮਾਗਮ ਹੁੰਦਾ ਹੈ, ਜੋ ਕਿ ਮਹੀਨੇ 'ਚ ਦੋ ਵਾਰ ਹੁੰਦਾ ਹੈ। ਅੱਜ ਦਾ ਸੰਗਰਾਂਦ ਵਾਲਾ ਸਮਾਗਮ ਜਿਹੜਾ ਸੀ, ਇਹਦੇ ਵਿੱਚ ਬੱਚਿਆਂ ਨੂੰ ਸਰਟੀਫਿਕੇਟ ਵੰਡੇ ਜਾਣੇ, ਜਿਹਦੇ ਵਿੱਚ ਇੰਗਲਿਸ਼ ਸਪੀਕਿੰਗ ਐਂਡ ਸਿਲਾਈ ਕਢਾਈ ਦੇ ਕੋਰਸਾਂ ਦੇ ਜਿਹੜੇ ਅਹ, ਹੈਗੇ ਸਰਟੀਫਿਕੇਟ ਉਹ ਵੰਡੇ ਗਏ ਤੇ ਨਾਲ ਹੀ ਚੁਪਹਿਰਾ ਦਾ ਸਮਾਗਮ ਹੋਇਆ। ਇਹ ਸਾਰੇ ਜੋ ਵੀ ਭਲਾਈ ਕੇਂਦਰ ਚੱਲ ਰਿਹਾ ਹੈ, ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਮਹਾਂਪੁਰਸ਼ਾਂ ਦੀ ਦੇਖ ਰੇਖ ਚੱਲ ਰਿਹਾ ਹੈ। ਅੱਜ ਦੇ ਸਮਾਗਮ ਵਿੱਚ ਉਹਨਾਂ ਨੇ ਫਸਟ, ਸੈਕੰਡ, ਥਰਡ ਜਿਹੜੇ ਬੱਚੇ ਬੱਚਿਆਂ ਨੂੰ ਨਾਲ ਸਰਟੀਫਿਕੇਟ ਦਿੱਤੇ ਤੇ ਨਾਲ ਹੀ ਨਾਲ ਸਾਰੀ ਸੰਗਤ ਨੇ ਹਾਜ਼ਰੀ ਭਰੀ। ਜਿਹੜਾ ਭਲਾਈ ਕੇਂਦਰ ਹੈ, ਮਾਤਾ ਸੁਲੱਖਣੀ ਜੀ ਭਲਾਈ ਕੇਂਦਰ ਹੈ, ਜੋ ਕਿ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਮਹਾਂਪੁਰਸ਼ਾਂ ਵੱਲੋਂ ਦੀ ਸਾਰੇ ਯੂਨਿਟ ਉਹਨਾਂ ਦੀ ਰੇਂਜ ਦੇ ਵਿੱਚ ਹੀ ਚੱਲ ਰਹੇ ਨੇ, ਉਹਨਾਂ ਦੇ ਅਹ, ਰਹਿਨੁਮਾਈ ਹੇਠ ਹੀ ਚੱਲ ਰਹੇ ਨੇ। ਇਹਦੇ ਵਿੱਚ ਤੇ- ਤਿੰਨ ਤਰ੍ਹਾਂ ਦੇ ਕੋਰਸ ਚੱਲਦੇ ਨੇ, ਇੱਕ ਇੰਗਲਿਸ਼ ਸਪੀਕਿੰਗ, ਕੰਪਿਊਟਰ ਕੋਰਸ ਤੇ ਸਿਲਾਈ ਕਢਾਈ, ਤੇ ਨਾਲ ਹੀ ਨਾਲ ਇੱਥੇ ਹਾਲ ਦੀ ਜਿਹੜੀ ਨਿਸ਼ਕਾਮ ਰੂਪ ਵਿੱਚ ਸੇਵਾ ਕੀਤੀ ਜਾਂਦੀ ਹੈ। ਇਹ ਸਾਰਾ ਜੋ ਵੀ ਹੈਗਾ ਹੈ, ਸੰਗਤ ਦੇ ਸਹਿਯੋਗ ਅਤੇ ਹੋਰ ਇਲਾਕੇ ਦੀ ਸਾਰੀ ਸੰਗਤ ਦੇ ਸਹਿਯੋਗ ਨਾਲ ਚੱਲਦਾ ਹੈ। ਬੱਚਿਆਂ ਕੋਲ ਕੋਈ ਫੀਸ ਨਹੀਂ ਲਈ ਜਾਂਦੀ, ਨਿਸ਼ਕਾਮ ਰੂਪ ਹੀ ਇਹ ਵਿੱਚ ਇਹ ਸਾਰੀ ਜਿਹੜੀ ਹੈਗੀ ਆ ਇੱਥੇ ਸਿਖਲਾਈ ਦਿੱਤੀ ਜਾਂਦੀ ਹੈ। ਇੱਥੇ ਕੋਈ ਵੀ ਧਰਮ ਦਾ, ਭਾਵੇਂ ਕੋਈ ਵੀ ਕਿਸੇ ਵੀ ਧਰਮ ਦਾ ਵਾ, ਕੋਈ ਇੱਥੇ ਜਾਤ ਪਾਤ ਦਾ ਨਹੀਂ ਹੈ, ਸਾਰਾ ਨਿਸ਼ਕਾਮ ਰੂਪ ਵਿੱਚ ਹੀ ਕੀਤਾ ਜਾਂਦਾ।